ਵੇਖਾਂ ਕਿੰਨਾ ਟਾਈਮ ਹੋ ਗਿਆ ਵਾ, ਮਹਾਰਾਣੀ ਅਜੇ ਤੱਕ ਅੰਦਰ ਲੰਮੇ ਪਈ ਆ। ਹੈਂ? ਜੇ ਤੂੰ ਗਈ ਹੈ ਆਪਣੇ ਭਰਾ ਦੇ ਨਾਲ ਤੇ ਮੈਨੂੰ ਸਾਨ ਕਰਕੇ ਆਈ ਆ, ਜਿਹੜਾ ਲੰਮੀਆਂ ਤਾਣ ਕੇ ਸੁੱਤੀ ਆ। ਇਹ ਨਹੀਂ ਪਤਾ ਵੀ ਬਾਹਰ ਉੱਠ ਕੇ ਕੰਮ ਕਾਰ ਕਰ ਲਾਂ। ਇਹਨੂੰ ਹਿਲਾਉਣਾ ਹੀ ਪੈਣਾ ਵਾ ਜਾ ਕੇ, ਇਹਨੇ ਓਨਾ ਚਿਰ ਨਹੀਂ ਆਖੇ ਲੱਗਣਾ। ਐਡੀ ਵੱਧ ਵਾ ਕਿਤੇ ਗੱਲ ਕਰਨ ਵਾਲੀ ਨਹੀਂ ਇਹਦੀ। ਮੈਨੂੰ ਭਲਾ ਸਾਨ ਵਾ ਸਾਰੇ ਕੰਮ ਦਾ। ਵੇਖ ਲਾ, ਇਹਦੀਆਂ ਆਦਤਾਂ ਨਹੀਂ ਜਾਂਦੀਆਂ। ਕਿਤੋਂ ਹੋ ਕੇ ਆ ਜੇ ਬਸ ਡਿੱਗਣ ਦੀ ਕਰਦੀ ਆ, ਜਿੱਦਾਂ ਪਤਾ ਨਹੀਂ ਕਿੰਨੀ ਕੁ ਥੱਕੀ ਹੁੰਦੀ ਆ। ਨਹੀਂ ਉੱਠ ਪਾ ਹੁਣ।
ਕੀ ਹੋ ਗਿਆ ਮੰਮੀ ਜੀ?
ਕੁਛ ਹੋਇਆ ਹੀ ਨਹੀਂਗਾ। ਇੱਕ ਭਰਾ ਲਿਆ ਕੇ ਇੱਥੇ ਬਿਠਾ ਲਿਆ ਮੇਰੇ ਸਿਰ ਤੇ ਚੜਾ ਕੇ, ਹੈਂ? ਤੇ ਲੰਗਰ ਕਿੰਨੇ ਪਕਾਉਣਾ ਵਾ?
ਮੈਂ ਬਸ ਮੰਮੀ ਜੀ ਉੱਠਣ ਹੀ ਲੱਗੀ, ਮੇਰੇ ਨਾ ਸਿਰ ਪੀੜ ਹੋਣ ਡਈ ਤੇ ਮੈਂ ਤਾਂ ਕਰਕੇ ਲੰਮੇ ਪੈ ਗਈ ਕਿ ਮੈਂ ਚੱਲ 2 ਮਿੰਟ ਲੰਮੇ ਪੈ ਕੇ ਫਿਰ ਮੈਂ ਉੱਠ ਕੇ ਕੰਮ ਕਰਦੀ ਹਾਂ।
ਅੱਛਾ, ਤੇਰੇ ਕੋ ਹੋਲੋ ਘਰ ਹੀ ਆ ਸਿਰ ਤੇਰਾ, ਹੈਂ? ਜਿਹੜਾ ਰੋਜ਼ ਹੀ ਪੀੜ ਕਰਦਾ ਵਾ। ਇਹਦਾ ਇਲਾਜ ਲੂਜ ਕਰਾ ਲਾ ਕਿਤੇ, ਹੈਂ? ਲੈ ਜਾ ਭਰਾ ਨੂੰ ਨਾਲ। ਵਿਹਲੇ ਜੇ ਭੈਣ ਭਰਾ ਤੁਸੀਂ, ਕਦੀ ਤੇਰਾ ਭਰਾ ਕਿਤੇ ਤੁਰ ਪੈਂਦਾ ਤੇਰੇ ਨਾਲ, ਕਦੀ ਕਿਤੇ ਤੁਰ ਪੈਂਦਾ ਵਾ, ਹਨਾ? ਤੇ ਮੈਂ ਜੋ ਹੈਗੀ ਘਰ ਦੇ ਕੰਮ ਕਰਨ ਵਾਸਤੇ। ਉੱਠ ਕੇ ਨਾ ਜਾਂ ਰੋਟੀ ਪਾਣੀ ਬਣਾ, ਸਿਰ ਪੀੜ ਆਪੇ ਹਟ ਜਾਣੀ ਆ।
ਕੋਈ ਨੀ ਮੰਮੀ, ਤੁਸੀਂ ਫਿਕਰ ਨਾ ਕਰੋ, ਮੈਂ ਹੁਣੇ ਬਣਾ ਲੈਣੀ।
ਆਹੋ, ਵਿਹਲੀ ਰਹਿ ਰਹਿ ਕੇ ਸਿਰ ਪੀੜੀ ਹੋਣੀ ਆ। ਬਹਾਨੇ ਹੀ ਲੱਭਦੀ ਰਹਿੰਦੀ ਲੈ ਵੀ ਕੋਈ ਨਾ ਕੋਈ ਬਹਾਨਾ ਲੱਭ ਜੇ ਤਾਂ ਮੰਜੇ ਤੇ ਡਿੱਗ ਜਾਂਦਾ ਵਾ ਦਾ। ਇੱਕ ਉਹ ਵੀ ਵਿਹਲਾ ਹੈ, ਜਾਣ ਦਾ ਨਾਂ ਹੀ ਨਹੀਂ ਲੈਣ ਡਿਆ। ਮੈਨੂੰ ਤਾਂ ਲੱਗਦਾ ਪੱਕਾ ਹੀ ਸੱਦ ਕੇ ਬੈਠੀ ਇੱਥੇ, ਤੇ ਉੱਥੇ ਜਾ ਕੇ ਲੰਗਰ ਕਿੱਥੋਂ ਖਾਣਾ ਉਹਨੇ? ਕਿੱਡੀ ਚਲਾਕ ਵਾਏ, ਆਪ ਵੀ ਅੰਦਰ ਪੈ ਗਈ ਆ ਤੇ ਭਰਾ ਵੀ ਸੱਦਿਆ ਵਾ ਵੀ ਸੱਸ ਪਕਾਵੇ ਰੋਟੀਆਂ। ਐਡੀ ਵਿਹਲੀ ਆ ਮੈਂ, ਹੈਂ? ਮੈਨੂੰ ਤੂੰ ਕੀ ਸਮਝਿਆ ਵਾ?
ਹਾਏ ਹਾਏ ਰੱਬਾ, ਮੇਰੀ ਵੀ ਕਿਸਮਤ ਕਿੰਨੀ ਖਰਾਬ ਆ। ਅੱਜ ਮੇਰੀ ਮਾਂ ਹੁੰਦੀ ਤੇ ਮੈਂ ਉਹਦੇ ਨਾਲ ਹਰ ਦੁੱਖ ਸੁੱਖ ਕਰਦੀ। ਮੈਂ ਹੁਣ ਭਰਾ ਆਪਣੇ ਨੂੰ ਵੀ ਨਹੀਂ ਦੱਸ ਸਕਦੀ, ਉਹ ਵੀ ਵਿਚਾਰਾ ਛੋਟਾ ਟੈਨਸ਼ਨ ਲਊਗਾ। ਇੱਕ ਮੈਨੂੰ ਸਰਟੀਫਿਕੇਟ ਦੀ ਟੈਨਸ਼ਨ ਪਈ ਆ, ਜੇ ਨਾ ਬਣਿਆ ਤੇ ਕੀ ਹੋਊਗਾ ਫਿਰ?
ਉਹ ਜੀਵਨ, ਉਹ ਉੱਠ ਤਾਂ, ਕਿੱਡੀਆਂ ਲੰਮੀਆਂ ਤਾਣ ਕੇ ਪਈ ਆ। ਤਾਂ ਉੱਠ।
ਤੇ ਕੀ ਹੋ ਗਿਆ ਜੇ ਪੈ ਗਈ ਆ ਤੇ?
ਉਹ ਜਾ ਘੁੱਟ ਚਾਹ ਬਣਾ ਕੇ ਦੇ।
ਮੈਂ ਬਣਾਵਾਂ ਚਾਹ? ਉਹ ਜਿਹੜੀ ਮਹਾਰਾਣੀ ਆ ਉਹਨੂੰ ਨੀ ਕਹਿ ਸਕਦੇ, ਹੈ? ਨਾਲੇ ਸ਼ਹਿਰੋਂ ਘੁੰਮ ਫਿਰ ਆਈ ਆ ਤੇ ਨਾਲੇ ਆਣ ਕੇ ਅੰਦਰ ਮਹਾਰਾਣੀ ਸੁੱਤੀ ਸੀਗੀ।
ਮੇਰੀ
ਹੁਣ ਮੈਂ ਠਾਲੀ ਆ, ਉਹ ਵੜੀ ਆ ਚੌਂਕੇ ਦੇ ਵਿੱਚ। ਜਾਓ ਜਾ ਕੇ ਉਹਨੂੰ ਕਹੋ ਚਾਹ ਬਣਾ ਦੇ, ਮੇਰੇ ਕੋਲ ਨਹੀਂ ਬਣਦੀ।
ਜਿੰਨੀ ਤੇਰੀ ਜ਼ਬਾਨ ਚੱਲਦੀ ਆ ਨਾ, ਉਹ ਘਰ ਦਾ ਕੰਮ ਕਰੇ ਨਾ, ਤੇਰਾ ਦਿਮਾਗ ਸੈੱਟ ਹੋ ਜੇ।
ਨਾ ਮੈਂ ਤਾਂ ਘਰ ਦਾ ਕੰਮ ਕਰਦੀ ਨਹੀਂ, ਰੋਟੀਆਂ ਤਾਂ ਤੁਹਾਨੂੰ ਹੋਟਲਾਂ ਚ ਆਉਂਦੀਆਂ ਵਾ। ਉਹ ਤਾਂ ਨਿਕਲੀ ਸਵੇਰ ਦੀ, ਤੇ ਲੰਗਰ ਕਿਹਨੇ ਪਕਾਇਆ ਸੀਗਾ?
ਹੋਟਲਾਂ 'ਚ ਆਉਂਦੀਆਂ ਰੋਟੀਆਂ ਇੱਥੇ।
ਮੈਂ ਹੀ ਪਕਾਇਆ ਸੀਗਾ।
ਲੰਗਰ ਕਿੰਨੇ ਪਕਾਇਆ ਸੀ ਇੱਥੇ।
ਕਰਦੇ ਕੀ ਰਹਿੰਦੇ ਆ, ਇਹ ਮੇਰੇ ਦੁਆਲੇ ਹੋਏ ਰਹਿੰਦੇ ਆ।
ਚਾਰ ਫੁਲਕੇ ਖਵਾਲ ਕੇ ਨਾ ਤੇ ਢੰਡੋਰਾ ਪਿੱਟ ਦਿੰਦੀ ਵੀ ਮੈਂ ਰੋਟੀਆਂ ਖਵਾ ਲਈਆਂ ਸਵੇਰ ਦੀਆਂ, ਹੈਂ।
ਨਾ ਤੁਹਾਨੂੰ ਮੈਂ ਹੀ ਦੇਖਣੀ ਆ।
ਮੈਂ ਦੇਖਦੀ ਇੱਥੇ।
ਜਾਂ ਉਹਨੂੰ ਕਹੋ ਬਣਾ ਚਾਹ, ਉਹਦੇ ਹੱਥਾਂ ਨੂੰ ਮਹਿੰਦੀ ਲੱਗੀ।
ਉਹ ਮੈਂ ਕਿਹਾ ਚੱਲ ਸਾਰੀ ਦਿਹਾੜੀ ਪਾਣੀ ਪੀਂਦਾ ਰਿਹਾ, ਮੈਂ ਚੱਲ ਘੁੱਟ ਚਾਹ ਪੀਣਾ ਵਾ, ਕੱਦੂ ਲਾਂ ਤੇ ਉਹਦੇ ਚਾਹ ਪੀਣ ਦੀ।
ਦੂਰ ਲੈਂਡ ਚਾਹ ਪੀਣ ਦੇ। ਇਹ ਤੇ ਬਸ ਚੜੇ ਘੋੜੇ ਸਵਾਰ ਹੀ ਆਉਣਾ ਹੁੰਦਾ ਵਾ ਤੇ ਮੇਰੇ ਦੁਆਲੇ ਹੋਣਾ ਆਣ ਕੇ। ਪਤਾ ਨਹੀਂ ਮੇਰੇ ਚ ਕੀ ਕੱਢਣਾ ਇਹਨਾਂ ਨੇ, ਮੈਂ ਇਹਨਾਂ ਨੂੰ ਚੰਗੀ ਨਹੀਂ ਲੱਗਦੀ। ਹੈਂ, ਸਵੇਰ ਦੀ ਮੈਂ ਫਾਹੇ ਲੱਗੀ ਆ, ਫਿਰ ਤੁਰ ਕੇ ਆ ਗਈ ਆ, ਹੁਣ ਚਾਹ ਦਾ ਕੱਪ ਵੀ ਨਹੀਂ ਬਣਾ ਸਕਦੀ। ਉਹ ਵੀ ਆਣ ਕੇ ਮੇਰੇ ਸਿਰ ਤੇ ਚੜਨਾ ਹਰ ਇੱਕ ਨੇ। ਕਰਦੇ ਰੋ ਜੋ ਕਰਨਾ, ਮੈਂ ਤਾਂ ਲੱਗੀ ਆਰਾਮ ਕਰਨ। ਹਾਂ।
ਚੱਲ ਸਬਜ਼ੀ ਤੇ ਚੰਗੀ ਪਾਣੀ।
ਦਲਜੀਤ ਪੁੱਤ, ਜਿੱਧਰ ਗਏ ਸੀ, ਕੋਈ ਬਣੀ ਕੋਈ ਗੱਲ ਕਿ ਨਹੀਂ?
ਹਾਂਜੀ ਡੈਡੀ ਜੀ। ਹਾਂਜੀ, ਉਹ ਕਹਿੰਦੇ ਕਿ ਟਾਈਮ ਲੱਗ ਜੂਗਾ, ਅਸਲੀ ਤੇ ਨਹੀਂ ਮਿਲਣਾ, ਕਾਪੀ ਮਿਲ ਜੂਗੀ ਉਹਦੀ।
ਅੱਛਾ, ਤੇ ਕਿੰਨੇ ਕੁ ਦਿਨ ਕਹਿੰਦੇ ਲੱਗ ਜਾਣਗੇ?
ਹਫ਼ਤਾ ਕੁ ਕਹਿੰਦੇ ਲੱਗ ਜੂਗਾ।
ਅੱਛਾ ਅੱਛਾ ਅੱਛਾ। ਤੇ ਆਪਣੇ ਨਾ ਮੈਨੂੰ ਨਾ ਘੁੱਟ ਕੇ ਚਾਹ ਬਣਾ ਦੇ।
ਮੈਂ ਬਣਾ ਦਿੰਨੀ ਹੁਣੇ।
ਹੈਂ? ਆਹੋ।
ਚਲ ਤੁਸੀਂ ਬੈਠੋ, ਮੈਂ ਲਿਆਉਂਦੀ ਬਣਾ ਕੇ ਚਾਹ।
ਤੇ ਸੈਰਸ ਇੱਥੇ ਹੀ ਆ?
ਹਾਂਜੀ, ਇੱਥੇ ਹੀ ਆ।
ਚੱਲ ਕੋਈ ਗੱਲ ਨਹੀਂ ਫਿਰ। ਹੈਂ, ਉਹ ਚੱਲ ਕੋਈ ਗੱਲ ਨਹੀਂ ਗੀ।
ਉਹਨੂੰ ਮੈਂ ਕਿਹਾ ਚੱਲ ਰਹਿ ਲਾ ਤੂੰ 2-4 ਦਿਨ।
ਇੱਕ ਗੱਲ ਹੋ ਰਹੀ ਓ, ਜਿੰਨੇ ਦਿਨ ਨਹੀਂ ਨਾ ਸਰਟੀਫਿਕੇਟ ਜਿਹਾ ਬਣਦਾ, ਉਹਨੇ ਦਿਨ ਇਹਨੂੰ ਇੱਥੇ ਰੱਖ, ਠੀਕ ਨਹੀਂ?
ਹਾਂਜੀ। ਹਾਂਜੀ। ਨਹੀਂ, ਇੱਥੇ ਹੀ ਰਹੂਗਾ। ਹਾਂਜੀ।
ਗੁਰਸ਼ਰਨ ਘਰ ਦਾ ਕੰਮ ਕੁਮ ਵੇਖ ਲੈਂਦਾ ਵਾ, ਤੇ ਚੱਲ ਤੇਰੇ ਨਾਲ ਉੱਥੇ ਚੱਲ ਜਿਆ ਕਰੂਗਾ, ਠੀਕ ਨਹੀਂ?
ਹਾਂਜੀ। ਹਾਂਜੀ, ਠੀਕ ਆ, ਠੀਕ ਆ, ਠੀਕ ਆ।
ਆਹੋ, ਤੇ ਇਹਨਾਂ ਦਾ ਖਿਆਲ ਰੱਖੀ। ਹੈਂ?
ਠੀਕ ਆ, ਠੀਕ।
ਆਹੋ। ਯਾਰ ਕਿੱਡੀ ਚੰਗੀ ਆ ਦਲਜੀਤ ਹੈ, ਤੇ ਜੀਵਨ ਸਾਡੀ ਨੂੰ ਪਤਾ ਹੀ ਨਹੀਂ। ਇਹਨੂੰ ਕੋਈ ਚਵਲ ਨਹੁੰ ਚਾਹੀਦੀ ਸੀ, ਜਿਹੜੀ ਦਿਨ ਰਾਤ ਇਹਦੀ ਨਾ ਚੰਗੀ ਪਾਲਿਸ਼ ਕਰਦੀ, ਲੱਗਦਾ ਪਤਾ ਇਹਦੇ ਮਾਰਦੀ ਗੁੱਟਾਂ ਦੇ ਪਰੈਣੀਆਂ, ਤੇ ਫਿਰ ਲੱਗਦਾ ਪਤਾ ਵੀ ਨਹੁੰ ਧੀ ਕੀ ਚੀਜ਼ ਹੁੰਦੀ ਹੈ। ਹੈਂ, ਇਹਨੂੰ ਅਗਲੀ ਹੈ ਨਹੀਂ ਗੀ ਤੇ ਬੰਦਕ ਬੰਦੇ ਦੀ ਸਾਰੀ ਹੈ ਨਹੀਂ ਗੀ। ਮੈਂ ਇੱਕ ਵਾਰੀ ਕਿਹਾ ਵਾ ਤੇ ਕਹਿੰਦੀ ਡੈਡੀ ਜੀ ਕੋਈ ਗੱਲ ਨਹੀਂ, ਇਹ ਕਿਹੜੀ ਗੱਲ, ਚਾਹ ਦੀ ਕਿਹੜੀ ਗੱਲ ਹੁੰਦੀ ਹੈ। ਹੱਦ ਹੋਈ ਹੈ ਜੀਵਨ ਵਾਲੀ ਵੀ ਯਾਰ।
ਯਾਰ ਭਾਈ ਦੀ ਪਨੀਰੀ ਤੇ ਵਧੀਆ ਹੋ ਗਈ ਹੈ। ਹੈਂ, ਵਾਹਵਾ ਦੋ ਤਿੰਨ ਬੀਜ ਲਾਏ ਨੇ ਐਤਕੀ। ਚੱਲ ਸਾਡੀ ਉਹਦੇ ਚਾਚੇ ਨੇ ਬੀਜਤੀ ਹੋਣੀ ਆ, ਮੈਨੂੰ ਵਾਹਵਾ ਸੁੱਖ ਵਾ, ਚਾਚੇ ਨੇ ਬੀਜ ਦਿੰਦੇ ਆ। ਚੱਲ ਕੋਈ ਨਹੀਂ, ਵਧੀਆ ਤੇ ਵਧੀਆ।
ਨਾ ਮੇਰੀ ਗੱਲ ਸੁਣ ਪੁੱਤ, ਭਾਜੀ ਦੀ ਪਨੀਰੀ ਤੇ ਵਧੀਆ ਹੋ ਹੀ ਗਈ ਆ, ਤੇ ਤੂੰ ਵੀ ਜਾ ਕੇ ਪੁੱਤ ਬੀਜ ਬਾਜ ਲੈਣੀ ਸੀ।
ਹਾਂਜੀ ਮਾਸੀ ਜੀ। ਚਾਚੇ ਨੇ ਬੀਜਤੀ ਹੈ ਮੇਰੀ।
ਅੱਛਾ, ਚਾਚੇ ਹੁਣੀ ਬੀਜ ਦਿੰਦੇ ਆ?
ਹਾਂਜੀ। ਹੋਰ।
ਪਨੀਰੀਆਂ ਤੇਰੀਆਂ ਚਾਚੇ ਹੁਣੀ ਬੀਜਣ ਡੇ ਆ ਤੇ ਰੋਟੀਆਂ ਤੇਰੀਆਂ ਭੈਣ ਖਵਾਲਣ ਡਈ ਆ, ਤੇ ਤੂੰ ਐਸ਼ ਕਰ, ਤੂੰ ਕੀ ਕਰਨਾ?
ਮਾਸੀ ਜੀ, ਕਿਦਾਂ ਦੀ ਗੱਲ ਕਰਨ ਡੇ ਤੁਸੀਂ?
ਲੈ ਮੈਂ ਪੁੱਤ ਕਿਹੜੀ ਗੱਲ ਕਰਤੀ ਐ, ਐਵੇਂ ਗੁੱਸਾ ਨਾ ਕਰਿਆ ਕਰ ਮੇਰੀ ਗੱਲ ਦਾ।
ਨਹੀਂ, ਗੁੱਸਾ ਕਿਹੜੀ ਗੱਲ ਦਾ ਕਰਨਾ, ਭੈਣ ਘਰ ਆਇਆ ਆਪਣੀ ਤੇ ਮੈਂ ਕਿਹੜਾ ਬਗਾਨੇ ਥਾਂ ਆਇਆ ਵਾਂ।
ਆਹੋ ਉਦਾਂ ਤਾਂ ਠੀਕ ਵਾ, ਭੈਣ ਦੇ ਘਰ ਆਈਦਾ ਹੀ ਆ, ਫਿਰ ਕੀ ਆ। ਉਹਦਾ ਸਿਆਣੇ ਕਹਿੰਦੇ ਹੁੰਦੇ ਆ ਨਾ, ਭੈਣ ਘਰ ਭਾਈ ਕੁੱਤਾ ਤੇ ਸਹੁਰੇ ਘਰ ਜਵਾਈ ਕੁੱਤਾ। ਕਾਕਾ ਲੋਕੀ ਬੜੀਆਂ ਗੱਲਾਂ ਕਰਦੇ ਆਂਢ ਗੁਆਂਢ ਦੇ, ਮੈਂ ਨੀ ਕੁਛ ਵੀ ਆਂਦੀ, ਇਹ ਲੋਕੀ ਆਂਦੇ ਆ। ਹੈਂ, ਚੱਲ ਵੇਖ ਲੈ ਪਨੀਰੀ ਪਨਾਰੀ।
ਬੜੀ ਜ਼ਬਾਨ ਲੈ ਵੀ ਐ ਬੁੱਢੀ ਦੀ, ਭੈਣ ਮੇਰੀ ਪਤਾ ਨੀ ਕਿੱਦਾਂ ਟਾਈਮ ਕੱਢੀ ਜਾਣ ਡਈ ਇਹਦੇ ਲਾਗੇ। ਚੱਲ ਕੋਈ ਨਹੀਂ, ਮੈਂ ਚਲੀ ਜਾਣਾ, ਅੱਜ ਦੀ ਦਿਹਾੜੀ ਆ।
ਹਾਏ ਹਾਏ, ਸੈਰਸ ਨੂੰ ਕੀ ਕਹਿਣ ਡੇ ਆ ਮੰਮੀ? ਮੈਨੂੰ ਸਮਝ ਨਹੀਂ ਆਉਂਦੀ। ਵਿਚਾਰਾ ਕਿਤੇ ਗੁੱਸਾ ਹੀ ਨਾ ਕਰ ਜੇ, ਮੰਮੀ ਨੂੰ ਕੋਈ ਗੱਲ ਹੀ ਨਾ ਕਰ ਦੇਣ। ਜੇ 4 ਦਿਨ ਆ ਹੀ ਗਿਆ ਵਾ ਤੇ। ਚੱਲ ਮੈਂ ਪੁੱਛਦੀ ਆ ਕੀ ਕਹਿਣ ਡੇ ਆ ਮੰਮੀ ਇਹਨੂੰ।
ਯਾਰ ਹੁਣ ਪਿੰਡ ਜਾਵਾਂ ਕਿ ਨਾ ਜਾਵਾਂ, ਕੀ ਕਰਾਂ, ਮੈਨੂੰ ਤਾਂ ਕੋਈ ਸਮਝ ਨਹੀਂ ਆਉਣ ਡਈ। ਮੇਰੇ ਪੱਲੇ ਕੱਖ ਨਹੀਂ ਛੱਡਿਆ ਜਨਾਨੀ ਨੇ, ਹੈਂ ਕਿੱਡੀ ਵੱਡੀ ਗੱਲ ਕਰਤੀ ਮੈਨੂੰ। ਦੱਸ ਆਪਣੀ ਭੈਣ ਘਰੇ ਮੈਂ ਕਿੱਥੇ ਆਇਆ ਸੀ ਕਿਤੇ।
ਕੀ ਗੱਲ ਹੋ ਗਈ ਸੈਰਸ?
ਕੁਝ ਨਹੀਂ ਭੈਣ, ਕੁਝ ਨਹੀਂ।
ਕੀ ਹੋਇਆ ਵਾ?
ਕੁਝ ਨਹੀਂ ਹੋਣਾ ਕੀ ਆ।
ਤੂੰ ਬੜਾ ਮੂੰਹ ਲਮਕਾਇਆ ਵਾ।
ਉਹ ਨਹੀਂ ਨਹੀਂ, ਵੈਸੇ ਹੀ।
ਸੈਰਸ, ਮੈਨੂੰ ਸਭ ਪਤਾ ਲੱਗ ਗਿਆ ਵਾ।
ਉਹ ਭੈਣ, ਕੀ ਪਤਾ ਲੱਗ ਗਿਆ ਤੈਨੂੰ?
ਤੈਨੂੰ ਮੰਮੀ ਨੇ ਕੀ ਕਿਹਾ?
ਉਹ ਕਹਿਣਾ ਕੂਣਾ ਕੀ ਆ, ਐਡੀ ਲੰਬੀ ਜ਼ਬਾਨ ਆ ਤੇਰੀ ਸੱਸ ਦੀ।
ਕੀ ਹੋ ਗਿਆ? ਕੀ ਕਿਹਾ ਤੈਨੂੰ?
ਉਹ ਕਹਿਣਾ ਕੀ ਆ ਮੈਨੂੰ ਤੇ ਇਹ ਸਮਝ ਤੂੰ ਕਿੱਦਾਂ ਆਈ ਆਣੀ ਇੱਥੇ।
ਤੈਨੂੰ ਪਤਾ ਮੰਮੀ ਦਾ ਸੁਭਾਅ ਹੀ ਇਦਾਂ ਦਾ ਵਾ।
ਉਹ ਭੈਣ ਏਡਾ ਗੰਦਾ ਸੁਭਾਅ ਕਿਹਦਾ ਹੁੰਦਾ ਵਾ?
ਚੱਲ ਵੇਖ ਗੁਸ਼ਨ ਕਿੰਨੇ ਚੰਗੇ ਆ।
ਤੂੰ ਮੇਰੀ ਸੁਣ ਗੱਲ, ਤੂੰ ਕੱਪੜੇ ਬੰਨ੍ਹ ਮੇਰੇ ਨਾਲ ਚੱਲ ਪਿੰਡ, ਤੈਨੂੰ ਮੈਂ ਰੋਟੀਆਂ ਖਵਾ ਲੂੰ ਆਪੇ।
ਨਹੀਂ, ਤੈਨੂੰ ਪਤਾ ਨਹੀਂ ਨਹੀਂ, ਮੇਰੀ ਗੱਲ ਸੁਣ, ਡੈਡੀ ਕਿੰਨੇ ਚੰਗੇ ਆ, ਤੇਰੇ ਭਾਜੀ ਦਾ ਸੁਭਾਅ ਵੀ ਕਿੰਨਾ ਚੰਗਾ ਵਾ। ਤੇ ਉਹ ਤੇ ਮੈਨੂੰ ਆਪ ਕਹਿਣ ਡੇ ਵੀ 4-5 ਦਿਨ ਇਹਨੂੰ ਸੈਰਸ ਨੂੰ ਇੱਥੇ ਰੱਖ, ਤੂੰ ਗੁੱਸਾ ਨਾ ਕਰ, ਕੋਈ ਗੱਲ, ਮੰਮੀ ਦੇ ਦਿਲ 'ਤੇ ਕੁਛ ਨਹੀਂ ਹੈਗਾ।
ਉਹ ਦਿਲ 'ਚ ਤੂੰ ਵੜ ਕੇ ਵੇਖਿਆ ਭੈਣ ਕੀ ਆ ਤੇ ਕੀ ਨਹੀਂ, ਐਡਾ ਉਹਦਾ ਕਾਲਾ ਦਿਲ ਆ, ਕਿਤੇ ਗੱਲ ਨਹੀਂ ਕਰਨ ਵਾਲੀ।
ਚਲੋ ਉਹ ਓਦਾਂ ਹੀ ਮੂੰਹ ਦੇ ਬੋਲ ਜਾਂਦੇ ਆ, ਮੈਂ ਵੀ ਤਾਂ ਹੈ ਹੀ ਆ, ਜਰਨ ਹੀ ਨਹੀਂ ਆ ਨਾ।
ਉਹ ਤਾਂਹਾਂ ਤੇ ਮੈਨੂੰ ਖਿੱਚ ਚੜ੍ਹਦੀ ਵੀ ਤੂੰ ਕਿੱਦਾਂ ਸਹਿਣ ਡਈ ਇੰਨਾ ਜ਼ੁਲਮ, ਜਿਹੜੀ ਮੈਨੂੰ ਵਾਈ ਛੱਡਣੀ ਤੇਰਾ ਹਾਲ ਕਰਦੀ ਹੋਊਗੀ ਇੱਥੇ।
ਚੱਲ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ।
ਫਿਕਰ ਮੈਂ ਕੀ ਕਰਨੀ ਆ?
ਤੂੰ ਸੋਚ ਨਾ, ਤੂੰ ਰਹਿਣਾ ਵਾ 4-5 ਦਿਨ, ਚੰਗਾ ਤੂੰ।
ਮੈਂ ਨਹੀਂ 4-5 ਦਿਨ ਰਹਿਣਾ, ਮੈਂ ਚੱਲ ਜਾਣਾ ਭੈਣ।
ਨਹੀਂ ਨਹੀਂ, ਤੂੰ ਕਿਤੇ ਨਹੀਂ ਜਾਣਾ ਹੈਗਾ। ਨਹੀਂ, ਮੈਂ ਗੁਸ਼ਰਨ ਨਾਲ ਗੱਲ ਕਰਦੀ, ਕੋਈ ਗੱਲ ਨੀ।
ਪਤਾ ਮੈਨੂੰ ਕਿੰਨੀਆਂ ਗੱਲਾਂ ਕਰਕੇ ਆਈ ਉੱਥੇ।
ਮੈਨੂੰ ਪਤਾ, ਮੈਂ ਸਾਰੀਆਂ ਸੁਣ ਕੇ ਆਈ ਆ, ਤਾਂ ਹੀ ਮੈਂ ਤੇਰੇ ਕੋਲ ਆਈ ਆ।
ਚੱਲ ਭੈਣ ਕੋਈ ਨਹੀਂ, ਵੇਖਦੇ ਆ।
ਚੱਲ ਤੂੰ ਰਹਿਣਾ ਵਾ, ਤੂੰ ਕਿਤੇ ਨਹੀਂ ਜਾਣਾ, ਕੋਈ ਨਹੀਂ, ਮੈਂ ਗੁਸ਼ਰਨ ਨਾਲ ਵੀ ਗੱਲ ਕਰਦੀ ਆ, ਆਪੇ ਮੰਮੀ ਨਾਲ ਗੱਲ ਕਰਦੇ ਆ।
ਕੋਈ ਨਹੀਂ, ਰਹਿ ਪੈਂਦੇ ਦਿਹਾੜੀ, ਕੋਈ ਨਹੀਂ ਕੋਈ ਨਹੀਂ, ਚੱਲ ਚੱਲ।
ਚੱਲ ਆ ਅੰਦਰ ਚੱਲੀਏ, ਉੱਠ।
ਇੱਥੇ ਯਾਰ ਹੁਣ ਜੀਅ ਜਿਹਾ ਨੀ ਲੱਗਣ ਡਿਆ ਮੇਰਾ, ਪਿੰਡ ਚੱਲ ਜਾਂਦੇ ਹੁਣ। ਜਿੰਨੀਆਂ ਮੈਨੂੰ ਗੱਲਾਂ ਕੀਤੀਆਂ ਨਾ, ਹੁਣ ਵੈਸੇ ਮੈਨੂੰ ਖਲੋਣਾ ਨੀ ਚਾਹੀਦਾ ਇੱਥੇ। ਹੁਣ ਤੇ ਬੇਸ਼ਰਮਾਂ ਵਾਂਗੂ ਮੈਂ ਟਾਈਮ ਕੱਢਣ ਡਿਆ ਵਾਂ। ਇੱਕ ਧਾਨੀ ਉਹ ਭੈਣ ਸਾਡੀ ਪਤਾ ਨਹੀਂ ਕਿੱਦਾਂ ਟਾਈਮ ਕੱਢੀ ਜਾਣ ਡਈ ਵਿਚਾਰੀ ਇੱਥੇ।
ਸਰਸ, ਕੀ ਹਾਲ ਵਾ?
ਵਧੀਆ ਜੀ ਭਾਈ, ਠੀਕ ਹੈ, ਬਹਿ ਜਾਓ।
ਆ ਗਏ ਜੇ?
ਹਾਂਜੀ ਹਾਂਜੀ, ਆ ਗਏ ਆ ਗਏ।
ਹੋਰ ਠੀਕ ਠਾਕ?
ਵਧੀਆ ਵਧੀਆ ਭਾਈ, ਠੀਕ ਠਾਕ, ਤੁਸੀਂ ਸੁਣਾਓ?
ਹੁਣੇ ਆਏ ਜੇ ਕਿ ਬਹੁਤ ਚਿਰ ਹੋ ਗਿਆ?
ਹੋ ਗਿਆ ਅੱਧਾ ਘੰਟਾ ਭਾਜੀ ਆਇਆ ਨੂੰ।
ਠੀਕ ਆ।
ਹਾਂਜੀ।
ਤੇ ਕੀ ਗੱਲਬਾਤ ਨਿਬੜੀ ਫਿਰ ਉੱਥੇ?
ਗੱਲਬਾਤ ਭਾਜੀ ਓਰੀਜਨਲ ਤਾਂ ਨਹੀਂ ਗਾ ਮਿਲਦਾ ਤੇ ਕਾਪੀਆਂ ਦੇ ਮਿਲ ਜਾਣੀ ਹਫ਼ਤੇ ਕੁ ਤੱਕ।
ਹਾਂ। ਕਾਪੀ ਮਿਲੂਗੀ?
ਹਾਂ, ਕੰਮ ਚੱਲ ਜੂ ਉਹਦੇ ਨਾਲ ਹੀ।
ਕੰਮ ਆ ਜੂਗੀ? ਅੱਛਾ।
ਹਾਂਜੀ।
ਚਲੋ, ਕੰਮ ਨਾਲ ਹੀ ਵਾਸਤਾ ਨੂੰ।
ਹਾਂਜੀ ਹਾਂਜੀ।
ਜੋ ਹੋਣਾ ਹੋ ਗਿਆ ਉਹ ਤੇ। ਹਾਂ।
ਹਾਂਜੀ ਹਾਂਜੀ।
ਤੇ ਹੋਰ ਫਿਰ ਫੁਲਕਾ ਛਕਿਆ?
ਹਾਂਜੀ ਹਾਂਜੀ, ਰੋਟੀ ਪਾਣੀ ਖਾ ਲਿਆ ਤੇ ਮੈਂ ਹੁਣ ਮੇਰਾ ਜੀਅ ਜਿਹਾ ਲੱਗਣ ਡਿਆ ਤੇ ਮੈਂ ਜਾਣਾ ਪਿੰਡ ਨੂੰ।
ਜੀਣ ਲੱਗਣ ਡਿਆ?
ਆਹ।
ਮਾਮਾ ਭੈਣ ਕੋ ਆਇਆ ਵਾਂ, ਜੀ ਕਿਉਂ ਨੀ ਲੱਗਦਾ?
ਉਹ ਨਹੀਂ ਨਹੀਂ ਭਾਜੀ, ਮੇਰਾ ਨਾ ਮੈਨੂੰ ਇਹ ਪਿੰਡ ਪੁੰਡ ਜਾ ਕੇ ਪਨੀਰੀਆਂ ਪਨੂਰੀਆਂ ਵੇਖੀਏ ਜਾ ਕੇ ਵੀ ਚਾਚੇ ਨੇ ਕੀ ਕੀਤਾ ਵਾ।
ਬੀਜੀ ਆ?
ਆਹੋ, ਤੇ ਮੈਂ ਜਾਣਾ ਛੇਤੀ ਯਾਰ ਪਿੰਡ।
ਅੱਛਾ। ਜਾਣਾ ਹੀ ਜਾਣਾ ਵਾ? ਮੈਂ ਨਾ ਰੁਕਦਾ ਯਾਰ ਅੱਜ।
ਆਹੋ, ਜਾਣਾ ਪੈਣਾ ਤੁਹਾਨੂੰ ਪਤਾ। ਨਹੀਂ ਨਹੀਂ ਭਾਜੀ, ਤੁਹਾਨੂੰ ਪਤਾ ਜਾਣਾ ਪੈਣਾ ਵਾ।
ਤੇ ਦਲਜੀਤ ਕਿੱਥੇ ਆ?
ਭੈਣ ਇੱਥੇ ਕਿਤੇ ਹੋਣੀ ਅੰਦਰ, ਕੰਮ ਕੁੰਮ ਡਈ ਹੋਣੀ ਕਰਨ ਕੋਈ।
ਚੱਲ ਮੈਂ ਉਹਨੂੰ ਫਿਰ ਵੇਖਦਾ।
ਹਾਂਜੀ ਹਾਂਜੀ, ਠੀਕ ਜੀ। ਰਵਾਂ ਹੁਣ ਮੈਂ ਕਿਹੜੇ ਮੂੰਹ ਨਾਲ ਇੱਥੇ, ਜਿੰਨੀ ਮੇਰੀ ਬੇਇੱਜ਼ਤੀ ਹੋਈ ਹੈ।
ਦਲਜੀਤ, ਉਹ ਤੂੰ ਇੱਥੇ ਬੈਠੀ ਆ?
ਹਾਂਜੀ। ਹਾਂ, ਮੈਂ ਹੁਣੇ ਆਈ ਰਸੋਈ ਚੋਂ।
ਤੇ ਉਹ ਸੈਰਸ ਕਹਿਣ ਡਿਆ ਮੈਂ ਚੱਲਿਆ ਪਿੰਡ।
ਕੀ ਕਹਿਣ ਡਿਆ?
ਆਂਦਾ ਮੈਂ ਘਰ ਚੱਲਿਆ ਵਾਂ।
ਕਿਉਂ?
ਉਹ ਕਹਿੰਦਾ ਮੇਰਾ
ਹੁਣ ਤੇ ਮੈਂ ਉਹਨੂੰ ਇੰਨਾ ਸਮਝਾ ਕੇ ਆਈ ਆ।
ਉਹਦਾ ਜੀ ਨਹੀਂ ਲੱਗਦਾ, ਨਾਲੇ ਪਨੀਰੀਆਂ ਪਨਾਰੀਆਂ ਵੇਖਣੀਆਂ ਆਂਦਾ ਜਾ ਕੇ।
ਰਵੇ ਵੀ ਵਿਚਾਰਾ ਕਿੱਦਾਂ, ਮੰਮੀ ਨੇ ਤੇ ਇੰਨੀਆਂ ਗੱਲਾਂ ਕੀਤੀਆਂ ਉਹਨੂੰ, ਸੈਰਸ ਨੂੰ।
ਕਿਉਂ? ਕਿਹਨੂੰ? ਕਿੱਦਾਂ?
ਮੈਂ ਤੇ ਬਾਹਰ ਗਈ, ਮੈਂ ਤੇ ਗੇਟ ਤੋਂ ਸੁਣ ਕੇ ਆਈ, ਮੰਮੀ ਨੇ ਬਹੁਤ ਗੱਲਾਂ ਕੀਤੀਆਂ ਅੱਜ ਉਹਨੂੰ। ਜੇ ਵਿਚਾਰਾ 4 ਦਿਨ ਆ ਹੀ ਗਿਆ।
ਕੀ ਆਂਦੇ? ਨਹੀਂ ਆਂਦੇ ਕੀ?
ਤੂੰ ਇੱਥੇ ਕੀ ਕਰਨ ਡਿਆ ਵਾ?
ਮੰਮੀ ਨੇ ਕਿਹਾ?
ਹਾਂ।
ਸ਼ਦੈਣ ਦੇ ਭੁਲੇਖਾ ਲੱਗਾ ਹੋਣਾ।
ਨਹੀਂ, ਉਹ ਤੇ ਬਾਹਰ ਬੈਠਾ ਹੀ ਇਕੱਲਾ ਤੇ ਮੈਂ ਗਈ, ਮੈਂ ਕਿਹਾ ਤੈਨੂੰ ਕੀ ਗੱਲ ਹੋਈ? ਉਹਨੇ ਤੇ ਮੈਨੂੰ ਦੱਸਿਆ ਨਹੀਂ ਵੀ ਕੀ ਹੋਇਆ ਵਾ।
ਹੂੰ।
ਤੇ ਮੈਂ ਫਿਰ ਉਹਨੂੰ ਪੁੱਛਿਆ, ਮੈਂ ਕਿਹਾ ਮੈਨੂੰ ਪਤਾ ਤੇ ਲੱਗ ਹੀ ਗਿਆ ਜੋ ਤੈਨੂੰ ਹੋਇਆ। ਫਿਰ ਉਹਨੇ ਮੈਨੂੰ ਦੱਸਿਆ।
ਨਹੀਂ ਸੁਣਿਆ ਤੂੰ ਆਪਣੇ ਕੰਨੀ ਆ?
ਹਾਂ, ਮੈਂ ਆਪਣੇ ਕੰਨੀ ਸੁਣਿਆ ਵਾ।
ਅੱਛਾ,
ਜੇ ਵਿਚਾਰਾ 4 ਦਿਨ ਆ ਹੀ ਗਿਆ ਤੇ ਫਿਰ ਕੀ? ਜੇ ਸਾਡੇ ਮਾਪਿਓ ਹੁੰਦੇ ਤੇ ਆਪੇ ਸਾਨੂੰ ਕੋਈ ਗੱਲ ਨਾ ਕਰਦਾ, ਤਾਂ ਹੀ ਸਾਨੂੰ ਗੱਲਾਂ ਕਰਦੇ, ਜੇ ਸਾਡੇ ਮਾਪਿਓ ਨਹੀਂ ਹੈਗੇ।
ਉਹ ਦਲਜੀਤ, ਕੋਈ ਗੱਲ ਨਹੀਂ ਗੀ, ਇਦਾਂ ਨਾ ਕਰ। ਕੀਤੀ ਤੇ ਮੰਮੀ ਨੇ ਮਾੜੀ ਆ।
ਉਹਨੇ ਰੋਟੀਆਂ ਤੋਂ ਰਹਿਣਾ ਸੀ ਕਿ ਜਾਂ ਰੋਟੀਆਂ ਖਾਣੀ ਹੁੰਦਾ ਵਿਚਾਰਾ ਇੱਥੇ?
ਉਹ ਨਾ ਸ਼ਦੈਣੇ, ਇਦਾਂ ਦੀਆਂ ਗੱਲਾਂ ਨਾ ਕਰ, ਤੂੰ ਰੁਕ ਯਾਰ, ਮੈਂ ਮੰਮੀ ਨੂੰ ਪੁੱਛਦਾ ਵਾਂ ਨਾ।
ਨਹੀਂ ਨਹੀਂ, ਤੁਸੀਂ ਨਹੀਂ ਮੰਮੀ ਨੂੰ ਪੁੱਛਣਾ ਕੁਛ ਵੀ।
ਕਿਉਂ, ਪੁੱਛਣਾ ਤਾਂ ਬਣਦਾ ਹੀ ਆ।
ਨਹੀਂ ਗੁਸ਼ਨ, ਫੇਰ ਘਰ 'ਚ ਲੜਾਈ ਪੈ ਜਾਣੀ ਆ, ਤੁਸੀਂ ਮੰਮੀ ਨੂੰ ਨਹੀਂ ਪੁੱਛਣਾ।
ਉਹ ਲੜਾਈ ਪਵੇ, 100 ਵਾਰੀ ਪਵੇ।
ਨਹੀਂ ਨਹੀਂ, ਤੁਸੀਂ ਨਹੀਂ ਜਾਣਾ ਹੁਣ ਮੰਮੀ ਕੋਲ।
ਉਹ ਵਿਚਾਰਾ ਕੀ ਸੋਚੂਗਾ ਵੀ ਕਿਹੋ ਜਿਹਾ ਘਰ ਭੈਣ ਵਿਆਹਤੀ ਆ।
ਨਹੀਂ, ਕੋਈ ਨਹੀਂ, ਮੈਂ ਉਹਨੂੰ ਫੇਰ ਸਮਝਾਉਣੀ। ਉਹ ਤੇ ਮੈਨੂੰ ਕਹਿੰਦਾ ਸੀ, ਚੱਲ ਤੂੰ ਮੇਰੇ ਨਾਲ, ਤੈਨੂੰ ਨਹੀਂ ਮੈਂ ਛੱਡ ਕੇ ਜਾਣਾ ਇੱਥੇ।
ਪਰ ਨਹੀਂ ਦਲਜੀਤ, ਪੁੱਛਣਾ ਤਾਂ ਬਣਦਾ ਵਾ।
ਨਹੀਂ ਨਹੀਂ ਗੁਸ਼ਨ, ਨਹੀਂ ਗੁਸ਼ਨ, ਹੁਣ ਨਾ ਪੁੱਛੋ, ਫੇਰ ਲੜਾਈ ਪੈ ਜਾਣੀ ਘਰ 'ਚ, ਤੁਹਾਨੂੰ ਪਤਾ ਵਾ।
ਕਿੱਦਾਂ ਤੂੰ ਕਹਿੰਨੀ ਪੁੱਛਣਾ?
ਫੇਰ ਮੰਮੀ ਨੇ ਕਹਿਣਾ ਇਹਦਾ ਭਰਾ ਆਇਆ ਸੀ ਤੇ ਲੜਾਈ ਪਾ ਗਿਆ ਵਾ।
ਨਹੀਂ ਤੇ ਫਿਰ ਕੀ ਹੱਲ ਹੋਵੇ ਗੱਲ ਦਾ?
ਕੋਈ ਨਹੀਂ, ਮੈਂ ਉਹਨੂੰ ਸਮਝਾਉਣੀ ਆ, ਉਹਨੂੰ ਨਹੀਂ ਮੈਂ ਜਾਣ ਦੇਣਾ ਹੁਣ। ਉਹਨੇ ਘਰ ਜਾ ਕੇ ਇਕੱਲੇ ਨੇ ਫੇਰ ਟੈਨਸ਼ਨ ਲੈਣੀ ਆ।
ਉਹ ਨਹੀਂ
ਚਲ ਆਓ ਉਹਨੂੰ ਸਮਝਾਈਏ।
ਨਹੀਂ, ਇਹ ਤਾਂ ਹੁਣ ਡੱਕ ਲਾ, ਉਹਨੂੰ ਰੱਖ ਲਾ ਅੱਜ।
ਮੈਂ ਰੱਖਣਾ ਉਹਨੂੰ 4-5 ਦਿਨ, ਮੈਨੂੰ ਡੈਡੀ ਨੇ ਵੀ ਕਿਹਾ ਵਾ।
ਚੱਲ ਜਾ ਉਹਦੇ ਕੋਲੋਂ, ਵਿਚਾਰਾ ਕੱਲਾ ਮੂੰਹ ਬਣਾ ਕੇ ਬੈਠਾ ਵਾ।
ਚਲ ਮੈਂ ਕਹਿੰਨੀ ਉਹਨੂੰ।
ਯਾਰ ਬੜੀ ਮਾੜੀ ਗੱਲ ਵਾ, ਮੰਮੀ ਨੇ ਇਦਾਂ ਨਹੀਂ ਕਰਨੀ ਚਾਹੀਦੀ। ਉਹਨੇ ਵਿਚਾਰੇ ਨੇ ਕੀ ਵਿਗਾੜਿਆ ਮੰਮੀ ਦਾ?
ਸੈਰਸ, ਭਾਜੀ ਤੇਰੇ ਮੈਨੂੰ ਕੀ ਕਹਿਣ ਦੇ ਵੀ ਤੂੰ ਚੱਲਿਆ ਵਾ?
ਹਾਂ ਭੈਣ। ਭੈਣ, ਮੇਰਾ ਜੀਅ ਨੀ ਲੱਗਣ ਡਿਆ ਤੇ ਮੈਂ ਨੀ ਗਾ ਰਹਿਣਾ ਹੈਗਾ।
ਕਿਉਂ? ਮੈਂ ਤੈਨੂੰ ਹੁਣ ਇੰਨਾ ਸਮਝਾ ਕੇ ਆਈ ਆ।
ਉਹ ਮੇਰਾ ਨੀ ਜੀਅ ਕਰਨ ਡਿਆ ਭੈਣ ਇੱਥੇ ਰਹਿਣ ਨੂੰ।
ਤੂੰ ਮੇਰੇ ਕਰਕੇ ਰਹਿਣਾ ਵਾ, ਚੰਗਾ?
ਚੱਲ
4-5 ਦਿਨ ਹੁਣ ਤੂੰ ਰਹਿਣਾ ਵਾ।
ਉਹ 4-5 ਦਿਨ ਵਾਲੀ ਗੱਲ ਝੂਠੀ ਓ।
ਕਿਉਂ, ਕੀ ਹੋ ਗਿਆ?
ਅੱਜ ਦੀ ਰਾਤ ਮੈਂ ਰਹਿ ਪੈਂਦਾ, ਸਵੇਰੇ ਮੈਂ ਪਹਿਲੇ ਪੈਰੀ ਚੱਲ ਜਾਣਾ। ਉਹ ਭੈਣ, ਮੈਨੂੰ ਗੁੱਸੇ ਨਾਰਾਜ਼ਗੀ ਨਹੀਂ ਕਿਸੇ ਗੱਲ ਦੀ, ਠੀਕ ਹੈ ਨਾ? ਤੇਰੇ ਕਰਕੇ ਮੈਂ ਆਇਆ ਸੀਗਾ ਤੇ ਤੇਰੇ ਕਰਕੇ ਮੈਂ ਗੁੱਸਾ ਵੀ ਨਹੀਂ ਕਰਨਾ, ਪਰ ਇਹ ਵੀ ਸੋਚਣਾ ਵੀ ਘਰ ਕੰਮ ਕੁਮ ਵੀ ਕਰਨ ਵਾਲੇ ਬੜੇ, ਪਨੀਰੀ ਪਨੂਰੀ ਬੀਜੀ ਆ।
ਤਾਂ ਉਹ ਤਾਂ ਮੈਂ ਸਮਝਦੀ ਆ।
ਆਹੋ, ਤੇ ਮੈਨੂੰ ਜਾਲ ਹੁੰਦੀ ਸਵੇਰੇ, ਅੱਜ ਦੀ ਰਾਤ ਮੈਂ ਰਹਿ ਪੈਂਦਾ ਵਾਂ।
ਚਲ ਚਲ ਠੀਕ ਆ ਫਿਰ।
ਆਹੋ, ਤੇ ਬਾਕੀ ਬਾਕੀ ਕੋਈ ਕੰਮ ਕੁਮ ਹੁੰਦਾ ਗਾ ਨਾ ਤੇ ਮੈਨੂੰ ਪਹਿਲਾਂ ਫੋਨ ਕਰਦਾ ਕਿ ਦਿਨੇ ਦਿਨੇ, ਮੈਂ ਕਿਹਾ ਰਾਤ ਨਹੀਂ ਮੈਂ ਆਇਆ ਕਰਨਾ ਹੁਣ ਇੱਥੇ।
ਪਰ ਤੂੰ ਇਹ ਕਿ ਛੇਤੀ ਛੇਤੀ ਆ ਜੀ ਫਿਰ। ਕਿਉਂ, ਤੂੰ ਗੁੱਸਾ ਕਰ ਲਿਆ ਫਿਰ?
ਗੁੱਸਾ ਨਹੀਂ ਕੀਤਾ ਮੈਂ, ਕੋਈ ਗੱਲ ਨਹੀਂ।
ਤੈਨੂੰ ਪਤਾ ਮੰਮੀ ਦਾ ਸੁਭਾਅ ਹੀ ਇਦਾਂ ਦਾ ਵਾ। ਮੈਂ ਹੁਣ ਗੁਸ਼ਰਨ ਨੂੰ ਵੀ ਦੱਸਿਆ ਵਾ ਸਾਰਾ ਕੁਝ।
ਉਹ ਤੂੰ ਭਾਈ ਨੂੰ ਕਿਉਂ ਦੱਸਣਾ ਹੈਗਾ?
ਦੱਸਣਾ ਨਹੀਂ ਸੀ।
ਐਵੇਂ ਲੜਾਈ ਪਾਉਣਗੇ ਘਰ।
ਨਹੀਂ, ਮੈਂ ਉਹਨਾਂ ਨੂੰ ਕਿਹਾ ਮੰਮੀ ਨਾਲ ਨਾ ਹੁਣ ਕੋਈ ਗੱਲ ਕਰਿਓ, ਫਿਰ ਘਰ 'ਚ ਲੜਾਈ ਪੈ ਜਾਊਗੀ।
ਆਹੋ।
ਚੱਲ ਤੂੰ ਟੈਨਸ਼ਨ ਨਾ ਲੈ ਕੋਈ ਵੀ।
ਆਹੋ, ਤੈਨੂੰ ਪਤਾ ਪਨੀਰੀ ਪਨੂਰੀ ਬੀਜੀ, ਜਾ ਕੇ ਵੇਖਾਂ ਕੀ ਕੀਤਾ ਤੇ ਕੀ ਨਹੀਂ, ਹਨਾ?
ਹਾਂ ਚੱਲ ਕੋਈ, ਚੱਲ ਆ ਜਾ, ਬਾਹਰ ਚੱਲੀਏ।
ਆਹ ਚੱਲ ਚੱਲ।
ਡੈਡੀ ਤੇ ਉੱਥੇ ਖਲੋਤੇ ਆ, ਡੈਡ ਨਾਲ ਗੱਲ ਕਰਦਾ ਵਾਂ। ਕਰਨੀ ਵੀ ਚਾਹੀਦੀ ਆ, ਭਾਵੇਂ ਦਲਜੀਤ ਨੇ ਡੱਕਿਆ ਵੀ ਆ ਨਾ, ਪਰ ਗੱਲ ਦਾ ਏਦਾਂ ਪਤਾ ਕਿੱਦਾਂ ਲੱਗੂਗਾ?
ਯਾਰ। ਹਾਂ ਪੁੱਤ ਆ ਜਾ।
ਤੁਸੀਂ ਕਿੱਥੇ ਕਾਂਡੇ ਜੇ?
ਉਹ ਮੈਂ ਵੇਖਣ ਡਿਆ ਵਾਂ, ਪੱਠੇ ਆਖਰੀ ਆ ਨਾ ਇਹੋ ਬਸ।
ਪੱਠੇ ਤੇ ਡੈਡੀ ਇਹੋ ਆ ਤੇ ਪਰ ਉਹ ਤੁਸੀਂ ਘਰ ਦੇ ਹੀ ਵੇਖਿਆ ਕੀ ਬਣ ਡਿਆ ਵਾ।
ਹੈਂ, ਕੀ ਹੋਇਆ ਹੁਣ?
ਉਹ ਜੇ ਮੁੰਡਾ ਵਿਚਾਰਾ ਆ ਹੀ ਗਿਆ, ਉਹ ਤੇ ਸਾਡੇ ਕਰਕੇ ਆਇਆ ਸੀ ਨਾ ਵੀ ਚੱਲ ਮੇਰੇ ਕੋਲ ਨਹੀਂ ਜਾਇਆ ਜਾਣਾ ਤੇ ਦਲਜੀਤ ਨਾਲ ਚੱਲ ਜਾਊਗਾ, ਤੇ ਮੰਮੀ ਦਾ ਕੰਮ ਵੇਖ ਲਓ।
ਆਹੋ, ਕੀ ਹੋਇਆ? ਕੀ ਕਹਿੰਦੀ ਕੀ ਉਹਨੂੰ?
ਮੰਮੀ ਨੇ ਉਹਦੀ ਚੰਗੀ ਬੇਇੱਜ਼ਤੀ ਕੀਤੀ ਆ।
ਯਾਰ ਇਹਨੂੰ ਮੈਂ ਕਿਸ ਤਰ੍ਹਾਂ ਸਮਝਾਵਾਂ? ਦੱਸਾਂ ਗੱਲ ਕੀ ਆ, ਦਿਮਾਗ ਹੈ ਨੀਗਾ।
ਉਹ ਵਿਚਾਰਾ ਰੋਜ਼ ਤੁਰਿਆ,
ਤੇਰੇ ਹੁੰਦਿਆਂ ਵੀ ਉਹ ਸਰਟੀਫਿਕੇਟ ਹੈ ਨੀਗਾ, ਜੇ ਉਹ ਭੈਣ ਭਰਾ ਤੁਰੇ ਫਿਰਦੇ ਆ ਤੇ ਇਸ ਤਰ੍ਹਾਂ ਵੀ ਤੂੰ ਵੀ ਕੰਮ ਧੰਦੇ ਆਪਣਾ ਲੱਗਾ ਰਹਿਣਾ, ਠੀਕ ਨੀ?
ਨਾਲੇ ਉਹ ਕਿਹੜਾ ਬਿਨ ਬੁਲਾਇਆ ਆਇਆ, ਆਪਾਂ ਸੱਦਿਆ ਤੇ ਆਇਆ।
ਉਹ ਤੇ ਨਹੀਂ ਆਪਾਂ ਸੱਦਿਆ ਤੇ ਆਇਆ ਵਾ।
ਆਹੋ, ਤੇ ਮੈਂ ਉਹਨੂੰ ਕਿਹਾ ਵੀ ਰੁਕ ਜਾ ਸੈਰ, ਸਵੇਰੇ ਦੋਵੇਂ ਚੱਲ ਜਾ, ਮੈਨੂੰ ਕੰਮ ਆ।
ਬੋਲੀ ਉਹਨੂੰ ਵਾਹਵਾ ਹੀ ਕਿ ਥੋੜਾ ਹੀ
ਉਹਨੇ ਮੈਨੂੰ ਦੱਸਿਆ ਤੇ ਨਹੀਂ ਕੀ ਕਿਹਾ ਵਾ, ਪਰ ਗਲਤ ਬੋਲਿਆ ਜ਼ਿਆਦਾ ਹੀ।
ਹੈਂ।
ਉਹ ਰੋਣ ਡਈ ਸੀ ਵਿਚਾਰੀ।
ਤੇਰਾ ਭਲਾ ਹੋ ਜਾਏ ਕਿਤੇ, ਮੈਂ ਨਾ ਮਾਰਨਾ ਆਵਾਜ਼।
ਪੁੱਛੋ ਆਵਾਜ਼ ਮਾਰ ਕੇ। ਉਹ ਦਲਜੀਤ ਆਂਦੀ ਪੁੱਛਿਓ ਨਾ, ਪਰ ਪੁੱਛਣ ਦਾ ਫਰਜ਼ ਵਾ।
ਉਹ ਜੀਵਨ ਲੈ ਆ ਤੁਰੀ ਆਉਂਦੀ ਆ।
ਲੈ ਤੁਸੀਂ ਇੱਥੇ ਕੀ ਕਰਨ ਡੇ ਜੇ ਪਿਓ ਪੁੱਤ?
ਉਹ ਮੇਰੀ ਗੱਲ ਸੁਣ, ਆਹ ਕਹਿਣ ਡਿਆ ਵਾ?
ਕੀ ਕਹਿਣ ਡਿਆ ਵਾ?
ਸੈਸ ਨੂੰ ਕੀ ਕਿਹਾ ਈ ਉਹ? ਹੈਂ?
ਸੈਰਸ ਨੂੰ?
ਆਹੋ।
ਸੈਰਸ ਤੇ ਮੈਂ ਵੇਖਿਆ ਹੀ ਨਹੀਂਗਾ।
ਹੈਂ?
ਆ ਮੈਨੂੰ ਤੇ ਮਿਲਿਆ ਹੀ ਨਹੀਂਗਾ।
ਆਹ ਕੀ ਗੱਲ ਹੋਣ ਡਈ ਆ, ਕਹਿੰਦੀ ਵੇਖਿਆ ਹੀ ਨਹੀਂ।
ਡੈਡੀ, ਫਿਰ ਆਹ ਤੇ ਗੱਲ ਗਲਤ ਵਾ ਨਾ, ਫਿਰ ਉਹ ਝੂਠ ਬੋਲਦੇ ਦੋਵੇਂ ਭੈਣ ਭਰਾ।
ਮੇਰੀ ਸੁਣ ਲਾ ਗੱਲ, ਚੱਲਦੇ ਕੰਮ 'ਚ ਗੀਟੀ ਨਹੀਂ ਪਾਈ ਦੀ ਹੁੰਦੀ। ਜੇ ਉਹ ਭੈਣ ਭਰਾ ਦੋਵੇਂ ਆਪਣੇ ਜਾਂਦੇ ਨਾ ਸਰਟੀਫਿਕੇਟ ਬਾਰੇ, ਉਹਨਾਂ ਨੂੰ ਜਾਣਦੇ। ਤੇਰਾ ਕੀ ਖਾਣ ਡਿਆ ਉਹ, ਹੈਂ?
ਆਹੇ ਮੈਂ ਕੀ ਕਹਿਤਾ ਵਾ? ਤੁਹਾਡਾ ਇਹੋ ਕੰਮ ਰਹਿ ਗਿਆ ਪਿਓ ਪੁੱਤਾਂ ਦਾ। ਜੇ ਪੁੱਤ ਉੱਠਦਾ ਵਾ ਤੇ ਮੇਰੇ ਦੁਆਲੇ, ਪਿਓ ਉੱਠਦਾ ਤੇ ਮੇਰੇ ਦੁਆਲੇ।
ਮੰਮੀ, ਮੇਰੀ ਸੁਣ ਗੱਲ, ਉਹ ਨਹੀਂ ਕੰਮ ਰਿਹਾ ਗਿਆ, ਦਿਵਾਲੇ ਦੀ ਗੱਲ ਨਹੀਂ ਸੀ। ਉਹ ਵਿਚਾਰੇ ਨੇ ਡੱਕੀ ਚੁੱਕਿਆ, ਦੱਸ ਮੈਨੂੰ।
ਉਹੋ ਤੇ ਗੱਲ ਵਾ।
ਉਹਨੂੰ ਮੈਂ ਸੱਦਿਆ, ਉਹਨੂੰ ਮੈਂ ਰਾਤ ਰੱਖਿਆ ਕਿ ਸਵੇਰੇ ਜਾ, ਮੇਰਾ ਟਾਈਮ ਨਹੀਂ ਲੱਗਣਾ, ਆਪਣੀ ਭੈਣ ਨਾਲ ਚੱਲ ਜੀ।
ਨਹੀਂ ਤੇ ਮੈਂ ਕੀ ਆਖਿਆ ਵਾ?
ਉਹਦੀ ਕੀ ਗਲਤੀ ਦੱਸ ਮੈਨੂੰ?
ਮੇਰੀ ਸੁਣ ਲਾ ਗੱਲ, ਭੈਣ ਭਰਾਵਾਂ ਦੇ ਭੈਣ ਭਰਾ ਹੀ ਕੰਮ ਆਉਂਦੇ ਹੁੰਦੇ ਆ।
ਉਹਨੂੰ ਵੀ ਘਰ ਕੰਮ ਆ, ਛੱਤੀ ਕੰਮ ਉਹਨੂੰ ਵੀ ਘਰ ਆਪਣੇ ਛੱਡ ਕੇ ਆਇਆ, ਸਾਨੂੰ ਕੰਮ ਆ, ਵਿਹਲਾ ਨਹੀਂ ਫਿਰਦਾ।
ਇਹਦਾ ਦਿਮਾਗ ਹੋਏ ਤੇ ਇਹੋ ਜਿਹੇ ਕੰਮ ਕਰੇ।
ਪਰ ਮੰਮੀ, ਗੱਲ ਤੇਰੇ ਵਾਸਤੇ ਗਲਤੀ ਓ। ਉਹਨੇ ਮੈਨੂੰ ਸਹੁੰ ਪਾਈ ਸੀ ਆਪਣੀ ਕਿ ਤੂੰ ਜਾ ਕੇ ਮੰਮੀ ਨੂੰ ਨਹੀਂ ਪੁੱਛਣਾ, ਮੈਂ ਫੇਰ ਤੈਨੂੰ ਪੁੱਛਿਆ ਵਾ।
ਸਹੁੰ ਪਾਈ ਸੀਗੀ, ਤੈਨੂੰ ਪੰਪ ਚਾੜਿਆ ਹੋਣਾ ਵਾ।
ਵੇਖਿਆ ਜਿਹੜੀ ਵੇਖਿਆ, ਫੇਰ ਉਹੀ ਗੱਲ।
ਮੇਰੀ ਸੁਣ ਲਾ ਗੱਲ, ਉਹ ਆ ਨਿਆਣ ਸਿਆਣ, ਤੇਰਾ ਧੌਲਾ ਝਾਟਾ ਹੋ ਗਿਆ, ਤੈਨੂੰ ਗੱਲ ਕਰਦੇ ਅਜੇ ਤੱਕ ਅਕਲ ਨਹੀਂ ਆਈ ਤੈਨੂੰ, ਹੈਂ?
ਆ ਜੋੜੇ ਹੱਥ, ਤੁਸੀਂ ਤੇ ਮੇਰੇ ਦਿਵਾਲੇ ਹੋਏ ਰਿਹਾ ਕਰੋ।
ਨਹੀਂ, ਮੇਰੀ ਸੁਣ ਗੱਲ ਮਾਤਾ, ਮੈਂ ਉਹਨੂੰ ਆਪਣੇ ਘਰ ਨਾ ਸੱਦਿਆ ਕਰਾਂ ਫਿਰ?
ਤੇਰੀਆਂ 100, ਉਹਦੀ ਇੱਕ ਉਹਨੇ ਗਾੜੀਓਂ ਮਾੜੀ ਚੰਗੀ ਕਰਤੀ ਨਾ।
ਨਾ ਸੱਦਾ ਆਪਣੇ ਪ੍ਰਾਹੁਣੇ ਘਰੇ?
ਮੈਂ ਕਦੋਂ ਕਿਹਾ ਵਾ ਵੀ ਤੂੰ ਨਾ ਸੱਦ? ਜੰਮ ਜੰਮ ਸੱਦ, ਜਦੋਂ ਮਰਜ਼ੀ ਸੱਦ।
ਨਹੀਂ ਸੱਦਾਂ ਤੇ ਤੂੰ ਆਇਆਂ ਦੀ ਬੇਇੱਜ਼ਤੀ ਕਰ ਫਿਰ।
ਵੇ ਮੈਂ ਉਹਨੂੰ ਕੀ ਕਹਿਤਾ ਵਾ? ਮੇਰੇ ਮੂੰਹ ਤੇ ਲਿਆਓ, ਮੈਂ ਤਾਂ ਕੁਛ ਕਿਹਾ ਹੀ ਨਹੀਂ ਆ।
ਮੇਰੀ ਸੁਣ ਗੱਲ, ਸਰਟੀਫਿਕੇਟ ਮਿਲ ਜੂ ਤੇ ਨੌਕਰੀ ਤੇ ਲੱਗ ਜੂਗੀ ਤੇ ਸੋਭਾ ਤੇਰੀ ਹੋਣੀ ਆ ਵੀ ਜੀਵਨ ਦੀ ਨੂੰਹ ਨੂੰ ਨੌਕਰੀ ਮਿਲ ਗਈ ਆ।
ਮਾਤਾ, ਮੂੰਹ ਤੇ ਲਿਆਵਾਂ ਤੇ ਫੇਰ ਥੂ ਥੂ ਹੋਵੇ। ਨਿੱਕੀ ਜੀ ਗੱਲ ਨੂੰ ਕਿੱਥੇ ਚੁੱਕ ਲਾਂ ਮੈਂ, ਦੱਸ ਹੁਣ।
ਮੈਂ ਦੋਖਣ ਵਾ ਹੈ? ਮੈਂ ਨਹੀਂ ਚਾਹੁੰਦੀ ਮੇਰੀ ਨੂੰਹ ਨੌਕਰੀ ਕਰੇ। ਮੈਂ ਤੇ ਆਪ ਇਹਨੂੰ ਕਿਹਾ ਸੀ, ਪੁੱਛ ਲਓ ਆਪਣੇ ਮੁੰਡੇ ਨੂੰ। ਨਾ ਤੈਨੂੰ ਮੈਂ ਕਿਹਾ ਨਹੀਂ?
ਮਾਤਾ, ਤੂੰ ਕਿਹਾ, ਮੈਂ ਤੇਰੀ ਗੱਲ ਟਾਲਦਾ ਨਹੀਂ ਆ, ਠੀਕ ਆ? ਤੂੰ ਮੈਨੂੰ ਕਿਹਾ, ਮੈਂ ਮੁੱਕਰਦਾ ਗੱਲ ਤੋਂ? ਪਰ ਮੈਂ ਤੈਨੂੰ ਗੱਲ ਇਹ ਪੁੱਛਦਾ ਵਾਂ, ਤੇਰਾ ਉਹਦੇ ਭਰਾ ਨੇ ਕੀ ਵਿਗਾੜਿਆ ਵਾ?
ਤੂੰ ਆਂਦਾ ਸੀ ਨਾ ਮੈਨੂੰ ਵੀ ਮਾਤਾ ਹਮਦਰਦੀ ਜਤਾਉਂਦੀ ਹੈ ਮੇਰੇ ਨਾਲ, ਇਹ ਮੈਨੂੰ ਪਤਾ ਜਿਹੜੀ ਚੀਜ਼ ਹੈਗੀ ਆ।
ਲੈ ਦੱਸ।
ਬਾਪੂ ਵੇਖ, ਹੱਲੇ ਅੱਗੇ ਵੀ ਮਾਤਾ ਨੇ ਇੱਕ ਦੋ ਕੀਤੀ ਉੱਤੇ, ਪਰ ਉਹਨੇ ਇਗਨੋਰ ਮਾਰਿਆ ਵਾ, ਪਰ ਅੱਜ ਕੋਈ ਕਵਾਸੀ ਗੱਲ ਕੀਤੀ ਆ।
ਆਹੋ, ਉਹ ਤੇ ਗੱਲ ਵਾ। ਉਹ ਨਾ ਸ਼ਰਮ ਨੂੰ ਹੱਥ ਮਾਰ, ਠੀਕ ਆ? ਆ ਮੁੰਡਾ ਲਾਗੇ ਆ, ਕਹਿਣ ਨੂੰ ਜੀ ਨੀਗਾ ਕਰਦਾ।
ਮਾਤਾ, ਤੈਨੂੰ ਸਾਨੂੰ ਸਮਝਾਉਣਾ ਚਾਹੀਦਾ ਵਾ ਕਿ ਪੁੱਤ ਇਦਾਂ ਨਹੀਂ ਇਦਾਂ ਕਰਨਾ।
ਤੁਸੀਂ ਵੀ ਨਾ ਬਸ ਮੇਰੇ ਪਿੱਛੇ ਹੱਥ ਧੋ ਕੇ ਪੈ ਗਏ ਜੇ।
ਜੇ ਉਹ ਕੁੜੀ ਸਾਡੇ ਘਰ ਆ ਹੀ ਗਈ ਆ, ਭਰਨਾ ਤੂੰ ਤਾਂ ਜੀਣਾ ਹਰਾਮ ਕਰ ਛੱਡਿਆ ਵਾ, ਠੀਕ ਆ? ਅਸੀਂ ਤਾਂ ਲੋਕਾਂ ਨੂੰ ਬਾਹਰ ਮੂੰਹ ਕੱਢਣ ਜੋਗੇ ਨਹੀਂਗੇ, ਹੈਂ? ਤੇ ਨਾ ਕਿਸੇ ਲਾਗੇ ਅਸੀਂ ਖਲੋਨੇ ਹੀ ਆ। ਲੋਕੀ ਫੱਟ ਪੁੱਛਦੇ ਤੁਹਾਡੀ ਨੂੰਹ ਦਾ ਕੀ ਹਾਲ ਆ, ਫਲਾਣੇ ਦਾ ਕੀ ਹਾਲ ਆ, ਢਿੰਗਰੇ ਦਾ ਕੀ ਹਾਲ ਆ, ਕੀ ਦੱਸੀਏ ਵੀ ਘਰ ਰੋਜ਼ ਕਲੇਸ਼ ਪੈਂਦਾ ਵਾ, ਹੈਂ?
ਮੈਂ ਹੀ ਕਲੇਸ਼ ਕਰਨੀ ਆ ਨਾ, ਮੈਨੂੰ ਘਰੋਂ ਕੱਢ ਦੋ ਕਿਤੇ।
ਮਾਤਾ, ਤੈਨੂੰ ਕਿਉਂ ਕੱਢਣਾ ਵਾ? ਆਪਾਂ ਇੱਕ ਸਾਈਡ ਤੇ ਹੋਈ ਜਾਂਦੇ ਆ।
ਉਹੋ ਤੇ ਗੱਲ ਵਾ,
ਹਾਂ, ਕਿੱਦਾਂ ਗੱਲ ਕਹਿਤੀ ਤੂੰ?
ਹੁਣ ਉਹਦੇ ਪ੍ਰਾਹੁਣੇ ਆਉਣੇ ਹੀ ਵੀ ਆ, ਸਾਰੇ ਆਉਣੇ ਆ, ਸਹੇਲੀ ਨੇ ਆਉਣਾ, ਸਾਰਿਆਂ ਨੇ ਆਉਣਾ ਹਨਾ।
ਉਹੋ ਤੇ ਗੱਲ ਵਾ ਯਾਰ। ਇਹਨੂੰ
ਤੇ ਫਿਰ ਏਦਾਂ ਰੋਜ਼ ਦਿਹਾੜੀ ਕੰਮ ਕਰਦੇ ਆਪਾਂ ਵੀ ਤੈਨੂੰ ਪੁੱਛਦੇ ਚੰਗੇ ਨਹੀਂ ਗੇ ਲੱਗਦੇ, ਠੀਕ ਆ ਨਾ
ਉਹ ਨਾ ਅਕਲ ਨੂੰ ਹੱਥ ਮਾਰ, ਜਾ ਮੂੰਹ ਕੱਢਿਆ ਵਾ, ਚੱਲ ਜਾ ਕੇ ਰੋਟੀ ਪਾਣੀ ਬਣਾ, ਚੱਲ ਭੱਜ।
ਮਾਤਾ?
ਬਾਪੂ ਯਾਰ, ਕੀ ਆ, ਕੀ ਮਾਹੌਲ ਸਾਡੇ ਘਰ ਦਾ?
ਯਾਰ ਤੇਰੇ ਹੁੰਦੇ ਜਿੰਨਾ ਕਿ ਮੇਰੇ ਕੋਲ ਹੁੰਦਾ, ਮੈਂ ਤੇ ਬਥੇਰਾ ਕਰਨਾ ਵਾ। ਹੁਣ ਯਾਰ ਇਹ ਤੋਂ ਵੱਧ ਕੀ ਬੰਦਾ ਕਿਹਨੂੰ ਕਰੇ?
ਰੋਜ਼ ਦਿਹਾੜੀ ਤਮਾਸ਼ੇ ਲਾਉਂਦੇ ਆਪਾਂ ਵੀ ਚੰਗੇ ਨਹੀਂ ਲੱਗਦੇ।
ਉਹੋ ਤੇ ਗੱਲ ਵਾ ਨਾ ਯਾਰ, ਇਹਨੂੰ ਜਹਾਜ਼ ਚਾਹੀਦੀ ਹੈ ਹੈਂ। ਅਜੇ ਤੇ ਤੇਰੇ ਸਾਹਮਣੇ ਮੈਂ ਮਾੜਾ ਮੋਟਾ ਵਾਧਾ ਘਾਟਾ ਕਰ ਦੇਣਾ, ਅਜੇ ਤੇ ਨਾ ਆਪਣੀ ਨੂੰਹ ਦੇ ਹੁੰਦੇ ਮੈਂ ਇਹਨੂੰ ਕਦੀ ਮਾੜੀ ਚੰਗੀ ਨਹੀਂ ਕਦੀ ਕਹੀ, ਮੈਂ ਵੀ ਇਹਦੀ ਇੱਜ਼ਤ ਬਣੀ ਰਹੇ।
ਘਰ ਰਹੀਏ ਤੇ ਸਭ ਕੁਝ ਠੀਕ ਵਾ, ਹੁਣ ਆਪਾਂ ਘਰੋਂ ਬਾਹਰ ਨਿਕਲਣਾ ਹੀ ਆ ਤੇ ਮਗਰੋਂ ਕੋਈ ਨਾ ਕੋਈ ਖੁੰਦ ਛਿੜ ਜਾਂਦੀ ਆ।
ਉਹੋ ਤੇ ਗੱਲ ਵਾ ਨਾ, ਉਹੋ ਤੇ ਗੱਲ ਵਾ, ਬਾਅਦ 'ਚ ਕੀ ਪਤਾ ਕੀ ਕਰਦੀ ਰਹਿੰਦੀ ਏ। ਚੱਲ ਯਾਰ ਦਵਾ।
ਇੰਨੀ ਬੇਇੱਜ਼ਤੀ ਭੁੱਖ ਨੰਗਿਆਂ ਜਿਹਾ ਦੇ ਕਰਕੇ ਮੇਰੀ ਬੇਇੱਜ਼ਤੀ ਕਰਤੀ। ਮੈਂ ਇਹ ਬੇਇੱਜ਼ਤੀ ਬਰਦਾਸ਼ਤ ਨਹੀਂ ਕਰਨੀ। ਇਹਦੀ ਗੁੱਤ ਨੂੰ ਵੱਲ ਤਾਂ ਮੈਂ ਦਿੰਨੀ ਆ ਨਾ ਹੁਣ, ਜਿਹੜੀ ਇਹ ਭਲੀ ਮਾਨਸ ਬਣੀ ਆ, ਅੰਦਰ ਵੜ ਵੜ ਕੇ ਪੁੱਟਦੀ ਫਿਰਦੀ ਸਾਰੇ ਟੱਬਰ ਨੂੰ। ਅੱਗੇ ਤੇ ਇਹਦੀ ਬਾਂਹ ਤੋੜੀ ਆ ਨਾ, ਹੁਣ ਇਹਦੀ ਲੱਤ ਤੋੜੂੰਗੀ ਮੈਂ, ਆਪੇ ਜਾ ਨਾ ਸਕੂਗੀ ਕਿਤੇ ਵੀ।